ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਜੀ ਨਿਵਾਜੀ ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਆਪਣਾ ਸਾਰਾ ਸਰਬੰਸ ਵਾਰ ਕੇ ਮਾਲਵੇ ਦੀ ਧਰਤੀ ਪਿੰਡ ਦੀਨੇ ਪਹੁੰਚੇ ਨੇ, ਜਿਹੜਾ ਦੀਨੇ ਪਿੰਡ ਕਾਂਗੜ ਦੇ ਵਿੱਚੋਂ ਨਿਕਲ ਕੇ ਵਸਿਆ ਸੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਿੰਡ ਦੀਨੇ ਪਹੁੰਚੇ ਨੇ ਤੇ ਉੱਥੋਂ ਦੇ ਰਹਿਣ ਵਾਲੇ ਚੌਧਰੀ ਭਾਈ ਲਖਮੀਰ, ਭਾਈ ਸਮੀਰ ਅਤੇ ਭਾਈ ਤਖਤਮਲ, ਜੋ ਭਾਈ ਰਾਏ ਜੋਧ ਦੇ ਪੋਤਰੇ ਸਨ, ਗੁਰੂ ਸਾਹਿਬ ਜੀ ਜਦੋਂ ਉੱਥੇ ਪਹੁੰਚੇ ਨੇ ਤੇ ਭਾਈ ਰਾਏ ਜੋਧ ਉਹ ਜਿਹੜੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਅੰਤ ਸੇਵਾਵਾਂ ਨਿਭਾਈਆਂ ਨੇ, ਤੇ ਭਾਈ ਸਮੀਰ ਜੀ, ਭਾਈ ਲਖਮੀਰ ਜੀ, ਭਾਈ ਤਖਤਮਲ ਜੀ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਪਹੁੰਚੇ ਇੱਕ ਗੁੜ ਦੀ ਧੇਲੀ ਲੈ ਕੇ ਤੇ ਕੁਝ ਪੈਸੇ ਲੈ ਕੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਸੀਸ ਰੱਖ ਕੇ ਮੱਥਾ ਟੇਕਿਆ। ਨਾਲ ਬੇਨਤੀ ਕੀਤੀ, ਮਹਾਰਾਜ, ਜਿਸ ਤਰ੍ਹਾਂ ਆਪ ਜੀ ਦੇ ਦਾਦਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਸਾਡੇ ਦਾਦਾ ਜੋ ਭਾਈ ਰਾਏ ਜੋਧ ਜੀ ਦੇ ਉੱਪਰ ਬੇਅੰਤ ਬਖਸ਼ਿਸ਼ਾਂ ਕੀਤੀਆਂ ਨੇ, ਆਪਣੇ ਗਲਵੱਕੜੀ ਦੇ ਵਿੱਚ ਲਿਆ, ਬਹੁਤ ਜ਼ਿਆਦਾ ਰਹਿਮਤਾਂ ਕੀਤੀਆਂ, ਉਸੇ ਤਰ੍ਹਾਂ ਮਹਾਰਾਜ ਸਾਡੇ ਤੇ ਵੀ ਇਹ ਕਿਰਪਾ ਬਣਾਈ ਰੱਖੋ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕਰਕੇ ਤੇ ਆਪਣੇ ਨਗਰ ਲੈ ਗਏ। ਤੇ ਭਾਈ ਦੇਸੂ ਨਾਮੇ ਜੋ ਤਰਖਾਣ ਸੀ, ਉਹਨਾਂ ਦੇ ਚੁਬਾਰੇ ਦੇ ਵਿੱਚ ਗੁਰੂ ਪਾਤਸ਼ਾਹ ਜੀ ਦਾ ਉਤਾਰਾ ਕੀਤਾ। ਭਾਈ ਸਮੀਰ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਕੋਲ ਰਹਿ ਕੇ ਬੇਅੰਤ ਸੇਵਾਵਾਂ ਨਿਭਾਈਆਂ, ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਰਹੇ। ਜਦੋਂ ਕਾਫੀ ਦਿਨ ਬੀਤ ਗਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੜੇ ਪ੍ਰਸੰਨ ਹੋਏ, ਕਹਿੰਦੇ, ਭਾਈ ਸਮੀਰ, ਤੇਰੀ ਸੇਵਾ ਬਹੁਤ ਵੱਡੀ ਹੈ ਤੇ ਅਸੀਂ ਬਹੁਤ ਪ੍ਰਸੰਨ ਹਾਂ, ਤੇ ਜੋ ਤੁਹਾਡੇ ਮਨ ਦੇ ਵਿੱਚ ਕੋਈ ਇੱਛਾ ਹੈ ਤੁਸੀਂ ਅੱਜ ਮੰਗ ਲਵੋ, ਤੁਹਾਡੇ ਹਰ ਮਨ ਦੀ ਇੱਛਾ ਜਿਹੜੀ ਉਹ ਪੂਰੀ ਹੋਵੇਗੀ। ਭਾਈ ਸਮੀਰ ਨੇ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਮੇਰਾ ਜਿਹੜਾ 84 ਦਾ ਗੇੜ ਆ ਨਾ, ਇਹ ਕੱਟ ਦਿਓ। ਸੁਣ ਕੇ ਸਮੀਰ ਪੁੰਨ ਕਰੋ ਕਿਰਪਾਲਾ। ਜਦੋਂ ਸੁਣ ਕੇ ਬਚਨ ਮਹਾਰਾਜ ਦੇ ਬੇਨਤੀ ਕੀਤੀ, ਮਹਾਰਾਜ ਸਾਡੇ ਤੇ ਕਿਰਪਾ ਕਰੋ, ਨਿਕਟ ਮਹਾਰਾਜ ਸਾਨੂੰ ਆਪਣੇ ਕੋਲ ਆਪਣੇ ਚਰਨਾਂ ਦੇ ਵਿੱਚ ਰੱਖੋ ਤੇ ਸਾਨੂੰ 84 ਦੇ ਗੇੜੇ ਤੋਂ ਬਚਾ ਲਵੋ, ਸਾਨੂੰ ਮੁਕਤ ਕਰ ਦਿਓ, ਅਸੀਂ 84 ਦੇ ਗੇੜੇ ਦੇ ਵਿੱਚ ਨਾ ਪਈਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤਾ ਕਿ ਭਾਈ ਸਮੀਰ, ਜੋ ਤੁਹਾਡਾ 84 ਦਾ ਗੇੜਾ ਹੈ, ਅਜੇ ਤੁਹਾਡੇ ਬੜੇ ਜਨਮ ਨੇ, ਅਜੇ ਹੋਣੇ ਨੇ। ਤੇ ਭਾਈ ਸਮੀਰ ਨੇ ਬੇਨਤੀ ਕੀਤੀ, ਮਹਾਰਾਜ ਸਾਡਾ 84 ਦਾ ਗੇੜ ਕੱਟੋ, ਤੁਹਾਡੇ ਤੋਂ ਬਿਨਾਂ ਸਾਡਾ ਇਹ ਗੇੜ ਕੌਣ ਕੱਟ ਸਕਦਾ ਹੈ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤਾ ਕਿ ਭਾਈ ਸਮੀਰ, ਤੂੰ ਕੱਲ੍ਹ ਨੂੰ ਸਾਡੇ ਕੋਲ ਆਈਂ। ਤੇ ਭਾਈ ਸਮੀਰ ਆਪਣੇ ਘਰ ਵਿੱਚ ਗਿਆ ਤੇ ਰਾਤ ਨੂੰ ਆਰਾਮ ਕੀਤਾ ਤੇ ਸੁਪਨਾ ਆਇਆ। ਸੁਪਨੇ ਦੇ ਵਿੱਚ ਕੀ ਵੇਖਿਆ ਭਾਈ ਸਮੀਰ ਨੇ ਕਿ ਭਾਈ ਸਮੀਰ ਦੀ ਮੌਤ ਤੋਂ ਬਾਅਦ ਜਿਹੜੇ ਅਨੇਕਾਂ ਜਨਮ ਸੱਪਾਂ ਦੇ, ਜਾਨਵਰਾਂ ਦੇ, ਹੋਰ ਕਈ ਕੀੜੇ ਮਕੌੜਿਆਂ ਦੇ ਜਿਹੜੇ ਜਨਮ ਹੈ ਨਾ, ਉਹ ਸੁਪਨੇ ਦੇ ਵਿੱਚ ਹੀ ਭੋਗੇ ਨੇ। ਉਹ 84 ਦਾ ਗੇੜ ਭੋਗਣ ਤੋਂ ਬਾਅਦ ਇੱਕ ਚੰਡਾਲਾਂ ਦੇ ਘਰ ਵਿੱਚ ਜਨਮ ਹੋਇਆ ਹੈ। ਉੱਥੇ ਬੜਾ ਵੱਡਾ ਪਰਿਵਾਰ ਸੀ ਤੇ ਭਾਈ ਸਮੀਰ ਇਸੇ ਤਰ੍ਹਾਂ ਚੱਲਦਾ ਚੱਲਦਾ ਜੰਗਲ ਦੇ ਵਿੱਚ ਗਿਆ ਤੇ ਉੱਥੇ ਜਾ ਕੇ ਨਾ ਭਾਈ ਸਮੀਰ ਨੇ ਪੀਲੂ ਖਾਧੇ ਆ ਤੋੜ ਤੋੜ ਕੇ। ਜਦੋਂ ਪੀਲੂ ਖਾਧੇ ਆ ਤੋੜ ਕੇ ਤੇ ਇੱਕ ਰੁੱਖ ਦੀ ਟਾਹਣੀ ਤੇ ਪੈਰ ਰੱਖਿਆ ਤੇ ਉਹ ਟਾਹਣੀ ਟੁੱਟ ਗਈ ਤੇ ਭਾਈ ਸਮੀਰ ਥੱਲੇ ਧਰਤੀ ਤੇ ਡਿੱਗਿਆ ਤੇ ਇੱਕਦਮ ਅੱਖ ਖੁੱਲ੍ਹ ਗਈ ਤੇ ਬੜਾ ਹੈਰਾਨ ਪਰੇਸ਼ਾਨ। ਤੇ ਜਦੋਂ ਸਵੇਰੇ ਜੰਗਲ ਪਾਣੀ ਗਿਆ, ਪਖਾਨਾ ਕਰਨ ਗਿਆ ਤੇ ਬਿਸ਼ਟਾ ਦੇ ਵਿੱਚੋਂ ਵੀ ਉਹ ਪੀਲੂ ਦੇ ਜਿਹੜੇ ਬੀਜ ਉਹ ਨਜ਼ਰ ਆਉਣ ਡਏ ਸੀ। ਤੇ ਜਦੋਂ ਭਾਈ ਸਮੀਰ ਨੇ ਦਾਤਣ ਕੀਤੀ ਤੇ ਸਾਧ ਸੰਗਤ ਜੀ, ਦੰਦਾਂ ਦੇ ਵਿੱਚੋਂ ਵੀ ਜਿਹੜੇ ਪੀਲੂ ਸੁਪਨੇ ਦੇ ਵਿੱਚ ਖਾਧੇ ਸੀ ਨਾ, ਤੇ ਉਹ ਦੰਦਾਂ ਦੇ ਵਿੱਚੋਂ ਵੀ ਉਹ ਪੀਲੂ ਦੇ ਬੀਜ ਨਿਕਲ ਰਹੇ ਨੇ। ਭਾਈ ਸਮੀਰ ਬਹੁਤ ਹੈਰਾਨ ਪਰੇਸ਼ਾਨ ਕਿ ਸੁਪਨੇ ਦੇ ਵਿੱਚ ਮੈਂ ਸਾਰਾ ਕੁਝ ਵੇਖਿਆ, ਪੀਲੂ ਖਾਧੇ ਨੇ ਤੇ ਹਕੀਕਤ ਦੇ ਵਿੱਚ ਉੱਠਦਿਆਂ ਜੰਗਲ ਪਾਣੀ ਗਿਆ, ਬਿਸ਼ਟਾ ਦੇ ਵਿੱਚੋਂ ਪੀਲੂ ਦੇ ਬੀਜ ਨਜ਼ਰ ਆ ਰਹੇ ਆ ਤੇ ਦੰਦਾਂ ਦੇ ਵਿੱਚੋਂ ਪੀਲੂ ਦੇ ਬੀਜ ਨਿਕਲ ਰਹੇ ਆ, ਇਹ ਕੀ ਕੌਤਕ ਹੈ? ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਜਾ ਕੇ ਪੁੱਛਿਆ, ਮਹਾਰਾਜ ਇਹ ਕੀ ਕੌਤਕ ਹੈ? ਮਹਾਰਾਜ ਕਹਿੰਦੇ, ਬੜਾ ਪਰੇਸ਼ਾਨ ਹੈ ਭਾਈ ਸਮੀਰ, ਦੱਸ ਕੀ ਗੱਲ ਹੈ? ਤੇ ਕਹਿਣ ਲੱਗਾ ਭਾਈ ਸਮੀਰ, ਮਹਾਰਾਜ ਰਾਤ ਨੂੰ ਆਹ ਭਾਣਾ ਵਰਤਿਆ ਹੈ, ਜੇ ਮੈਂ ਸੁਪਨਾ ਵੇਖਿਆ ਹੈ ਤੇ ਸੁਪਨੇ ਦੇ ਵਿੱਚ ਜੋ ਵੇਖਿਆ ਤੇ ਉਹ ਹਕੀਕਤ ਦੇ ਵਿੱਚ ਜਾਗਰਤ ਦੇ ਵਿੱਚ ਉਹ ਬੀਜ ਪੀਲੂ ਦੇ ਦੰਦਾਂ ਵਿੱਚੋਂ ਕਿਵੇਂ ਨਿਕਲ ਸਕਦੇ ਆ? ਤੇ ਜੇ ਮੈਂ ਉਹ ਜਾਗਰਤ ਅਵਸਥਾ ਦੇ ਵਿੱਚ ਆ ਤੇ ਸੁਪਨੇ ਦੇ ਵਿੱਚ ਕਿਵੇਂ ਮਹਾਰਾਜ ਇਹ ਹੋ ਸਕਦਾ? ਤੇ ਮਹਾਰਾਜ ਮੈਨੂੰ ਸਮਝ ਨਹੀਂ ਆਇਆ ਕੁਝ ਵੀ। ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤਾ, ਭਾਈ ਸਮੀਰ, ਜਿਹੜੀ ਤੂੰ ਸੇਵਾ ਕੀਤੀ ਆ ਨਾ, ਉਸ ਸੇਵਾ ਨੇ ਤੇਰੇ ਸਾਰੇ ਜਿਹੜੇ ਜਨਮ ਸੀ ਨਾ ਜਾਨਵਰਾਂ ਦੇ, ਕੀੜੇ ਮਕੌੜਿਆਂ ਦੇ ਕੱਟ ਦਿੱਤੇ ਆ। ਚੰਡਾਲਾਂ ਦੇ ਘਰ ਜਿਹੜਾ ਤੇਰਾ ਜਨਮ ਹੋਣਾ ਸੀ ਉਹ ਵੀ ਤੇਰਾ ਸੁਪਨੇ ਦੇ ਵਿੱਚ ਹੀ ਕੱਟ ਦਿੱਤਾ, ਸੁਪਨੇ ਦੇ ਵਿੱਚ ਹੀ ਭੋਗ ਦਿੱਤਾ। ਜਿਹੜੀ ਉਸ ਈਸ਼ਵਰ ਪਰਮਾਤਮਾ ਦੀ ਮਾਇਆ ਹੈ ਨਾ, ਉਹ ਵੀ ਰਹਿ ਗਈ ਹੈ। ਜੋ ਸਾਰਾ ਕੁਝ ਸੁਪਨੇ ਦੇ ਵਿੱਚ ਹੀ ਬਤੀਤ ਹੋ ਗਿਆ ਤੇ ਤੇਰੇ ਸਾਰੇ ਜਨਮ ਕੱਟੇ ਗਏ। ਗੁਰੂ ਦੇ ਚਰਨਾਂ ਵਿੱਚ ਆਉਣ ਦਾ ਇਹ ਲਾਭ ਹੈ। ਗੁਰੂ ਦੇ ਚਰਨਾਂ ਵਿੱਚ ਸੇਵਾ ਨਿਭਾਉਣ ਦਾ ਬੜਾ ਵੱਡਾ ਫਲ ਹੈ, ਜਿਸ ਕਰਕੇ ਇੰਨੀਆਂ ਵੱਡੀਆਂ ਬਖਸ਼ਿਸ਼ਾਂ ਗੁਰੂ ਸਾਹਿਬ ਦੀਆਂ ਹੋ ਜਾਂਦੀਆਂ ਨੇ। ਤਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਭਾਈ ਗੁਰੂ ਦੇ ਚਰਨਾਂ ਵਿੱਚ ਜੁੜਨਾ ਚਾਹੀਦਾ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ। ਇਹ ਜਿਹੜੇ ਦੁੱਖ ਨੇ ਸਾਰੇ ਕੱਟੇ ਜਾਂਦੇ ਨੇ। ਇਹ ਗੁਰੂ ਪਾਤਸ਼ਾਹ ਕਿਰਪਾ ਕਰਨ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜਨ, ਆਪਣੀ ਸੇਵਾ ਦੇ ਵਿੱਚ ਜੋੜਨ, ਤਾਂ ਜੋ ਅਸੀਂ ਵੀ ਆਪਣੇ ਜਨਮ ਨੂੰ, ਆਪਣੇ ਸਵਾਸਾਂ ਨੂੰ ਸਫਲੇ ਕਰ ਸਕੀਏ। ਇਹ ਭਾਈ ਸਮੀਰ ਜੀ ਜਿਹੜੇ ਭਾਈ ਰਾਏ ਜੋਧ ਦੇ ਪੋਤਰੇ ਸੀ ਤੇ ਉਹਨਾਂ ਦਾ ਭਲਾ ਹੋ ਗਿਆ। ਮਹਾਰਾਜ ਇਸ ਤਰ੍ਹਾਂ ਸੁਪਨੇ ਦੇ ਵਿੱਚ ਵੀ ਦੁੱਖ ਕੱਟਣ ਵਾਲੇ ਨੇ, ਜੇ ਕਿਤੇ ਸੱਚੇ ਦਿਲੋਂ ਗੁਰੂ ਦੇ ਚਰਨਾਂ ਦੇ ਨਾਲ ਜੁੜੀਏ। ਪ੍ਰਭ ਡੋਰੀ ਹਾਥ ਤੁਮਾਰੇ, ਆਪਣੇ ਜੀਵਨ ਦੀ ਡੋਰ ਗੁਰੂ ਮਹਾਰਾਜ ਦੇ ਉੱਤੇ ਸੁੱਟ ਦਈਏ ਕਿ ਮਹਾਰਾਜ ਤੁਹਾਡੇ ਹੱਥ 'ਚ ਡੋਰ ਹੈ। ਤੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਦਾਸ ਜਗਜੀਤ ਸਿੰਘ ਰਿਆੜ ਦੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ।